ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab ਤੇ। ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ। ਕਹਿੰਦੇ ਆ ਕਿ ਜੇਕਰ ਪੁੰਨ ਦਾ ਫਲ ਮਿਲਦਾ ਹੈ, ਕੀਤੇ ਹੋਏ ਪੁੰਨ ਦਾ, ਤੇ ਉੱਥੇ ਫਿਰ ਸਾਨੂੰ ਸਾਡੇ ਕੀਤੇ ਹੋਏ ਪਾਪਾਂ ਦੀ ਜਿਹੜੀ ਸਜ਼ਾ ਹੈ, ਜਿਹੜਾ ਉਹਨਾਂ ਦਾ ਫਲ ਹੈ, ਉਹ ਉਹੋ ਜਿਹਾ ਹੀ ਸਾਨੂੰ ਮਿਲਦਾ ਹੈ। ਤੇ ਕਹਿੰਦੇ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਇੰਨਾ ਬੁਰਾ ਕੰਮ ਨਾ ਕਰੋ ਕਿ ਜਿਹੜੀ ਤੁਹਾਨੂੰ ਜਦੋਂ ਬਾਅਦ ਵਿੱਚ ਉਹਦੀ ਸਜ਼ਾ ਮਿਲੇ ਤੇ ਉਹ ਤੁਹਾਡੇ ਤੋਂ ਫਿਰ ਭੋਗੀ ਨਾ ਜਾਏ, ਉਹ ਤੁਹਾਨੂੰ ਭੁਗਤਣੀ ਹੈ ਜਿਹੜੀ ਔਖੀ ਹੋ ਜਾਏ। ਕਹਿੰਦੇ ਕਿ ਜਿਹੜੀਆਂ ਕਰਨੀਆਂ ਭਰਨੀਆਂ ਨੇ ਸਭ ਇੱਥੇ ਨੇ। ਕਦੇ ਕਿਸੇ ਨੇ ਕੋਈ ਨਰਕ ਜਾਂ ਸਵਰਗ ਦੇਖਿਆ ਹੈ? ਜੇਕਰ ਕੋਈ ਸੌਖਾ ਹੈ, ਕੋਈ ਆਪਣੇ ਚੰਗੇ ਕਰਮ ਕਰਦਾ ਹੈ, ਤਾਂ ਫਿਰ ਉਹਦੇ ਵਾਸਤੇ ਜਿਹੜੀ ਜ਼ਿੰਦਗੀ ਹੈ ਉਹ ਸਵਰਗ ਹੈ। ਤੇ ਜੇਕਰ ਉਹ ਬੁਰੇ ਕਰਮ ਕਰਕੇ ਮਰ ਜਾਂਦਾ ਹੈ, ਤੇ ਫਿਰ ਉਹ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਵੀ ਨਰਕਾਂ ਭਰੀ ਬਤੀਤ ਕਰਦਾ ਹੈ, ਕਿਉਂਕਿ ਉਹ ਕੋਈ ਸੁੱਖ ਦਾ ਸਾਹ ਨਹੀਂ ਲੈਂਦਾ। ਇਸ ਵਾਸਤੇ ਕੋਈ ਵੀ ਜਿਹੜਾ ਤੁਸੀਂ ਬੁਰਾ ਕਰਮ ਕਰਨ ਲੱਗੇ, ਲੱਖਾਂ ਨਹੀਂ, ਹਜ਼ਾਰਾਂ ਨਹੀਂ, ਕਰੋੜਾਂ ਵਾਰ ਸੋਚੋ ਕਿ ਕੀ ਇਹਦੀ ਜਿਹੜੀ ਸਜ਼ਾ ਹੈ ਉਹ ਜੇਕਰ ਸਾਨੂੰ ਭੋਗਣੀ ਪਵੇ ਤੇ ਬਾਅਦ ਵਿੱਚ ਅਸੀਂ ਭੋਗ ਸਕਾਂਗੇ? ਸੋ ਇਹੋ ਜਿਹੀ ਹੀ ਇੱਕ ਕਹਾਣੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸਾਂਝ ਪਾਉਂਦੇ। ਕਹਿੰਦੇ ਪਿੰਡ ਦੇ ਵਿੱਚ ਇੱਕ ਕਿਸਾਨ ਭਰਾ ਬਹੁਤ ਜ਼ਿਆਦਾ ਅਮੀਰ, ਖੁੱਲ੍ਹੀ ਜ਼ਮੀਨ ਜਾਇਦਾਦ ਏ, ਦੋ ਉਸਦੇ ਪੁੱਤ ਨੇ। ਤੇ ਦੂਜੇ ਪਾਸੇ ਵੱਟ ਨਾਲ ਵੱਟ ਸਾਂਝੀ ਇੱਕ ਗਰੀਬ ਕਿਸਾਨ ਰਹਿੰਦਾ, ਉਸਦਾ ਇੱਕ ਪੁੱਤਰ ਹੈ। ਜਿਹੜਾ ਅਮੀਰ ਪੱਖ ਏ, ਅਮੀਰ ਕਿਸਾਨ ਏ, ਜਿਹਦੇ ਕੋਲ ਖੁੱਲ੍ਹੀ ਜ਼ਮੀਨ ਜਾਇਦਾਦ ਏ, ਉਹਦੇ ਕੋਲ ਜਿੰਨੀ ਮਰਜ਼ੀ ਜ਼ਮੀਨ ਹੈਗੀ ਏ, ਪਰ ਉਸਦੀ ਜਿਹੜੀ ਨੀਅਤ ਏ ਨਾ, ਉਹ ਫਿਰ ਵੀ ਨਹੀਂ ਰੱਜਦੀ। ਤੇ ਜਿਹੜਾ ਗਰੀਬ ਬੰਦਾ ਏ, ਮਾਤੜ, ਜਿਹਦੇ ਕੋਲ ਕੋਈ ਥੋੜ੍ਹਾ ਬਹੁਤਾ ਜ਼ਮੀਨ ਦਾ ਟੁਕੜਾ ਏ, ਉਹਦੇ ਅੱਗੇ ਬਹੁਤ ਹੱਥ ਪੱਲੇ ਜੋੜਦਾ ਏ ਕਿ ਰੋਜ਼ ਤੂੰ ਵੱਟ ਵੱਢਦਾ ਏ ਤੇ ਮੇਰੇ ਖੇਤਾਂ ਨੂੰ ਆਪਣੇ ਖੇਤਾਂ ਦੇ ਵਿੱਚ ਰਲਾ ਰਿਹਾ ਏ। ਉਹਨੇ ਬਹੁਤ ਹੱਥ ਪੱਲੇ ਰੋਜ਼ ਜੋੜਨੇ, ਪਰ ਕਹਿੰਦੇ ਆ ਕਿ ਜਿਹਦੇ ਕੋਲ ਚਾਰ ਛਿੱਲੜ ਹੁੰਦੇ ਨੇ, ਚਾਰ ਟੱਪੇ ਹੁੰਦੇ ਨੇ, ਉਹ ਕਿੱਥੇ ਗਰੀਬ ਬੰਦੇ ਨੂੰ ਕੁਝ ਜਾਣਦਾ। ਹਮੇਸ਼ਾ ਆਪਣੇ ਪੈਸੇ ਦਾ, ਆਪਣੇ ਕੋਲ ਹੋਏ ਦਾ ਜਿਹੜਾ ਉਹਨੂੰ ਮਾਣ ਹੁੰਦਾ ਸੀ, ਉਹਦਾ ਉਹ ਦਬਕਾ ਲਾ ਕੇ ਉਹਨੂੰ ਚੁੱਪ ਕਰਵਾ ਦਿੰਦਾ। ਅੱਜ ਕੀ ਏ, ਜਿਹੜਾ ਗਰੀਬ ਬੰਦਾ ਏ, ਉਹ ਅੱਕਿਆ ਪਿਆ ਏ ਕਿ ਰੋਜ਼ ਇਹ ਮੇਰੀ ਵੱਟ ਨੂੰ ਵੱਢਦਾ ਏ, ਅਗਾਂਹ ਰਲਾਉਂਦਾ ਏ ਤੇ ਮੇਰੀ ਜ਼ਮੀਨ ਦਾ ਹਿੱਸਾ ਜਿਹੜਾ ਉਹ ਆਪਣੀ ਜ਼ਮੀਨ ਦੇ ਵਿੱਚ ਰਲਾ ਰਿਹਾ।
ਤੇ ਉਹਨੂੰ ਪਤਾ ਹੈ ਛੋਟੇ ਹੁੰਦਿਆਂ ਤੋਂ ਸੀ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਵੱਟਾਂ ਬੰਨੇ ਸੀ, ਉਹ ਕਿੱਥੇ ਸੀ। ਉਹ ਬਹੁਤ ਉਸ ਨੂੰ ਸਮਝਾਉਂਦਾ ਏ ਕਿ ਭਰਾਵਾ, ਮੇਰੀ ਜ਼ਮੀਨ ਤਾਂ ਪਹਿਲਾਂ ਹੀ ਜਿਹੜਾ ਤੇਰਾ ਪਿਓ ਸੀ, ਉਹ ਮੇਰੇ ਪਿਓ ਤੋਂ ਪਹਿਲਾਂ ਹੀ ਅੱਗੇ ਨੂੰ ਵੱਟ ਖੋਰ ਖੋਰ ਕੇ ਲੈ ਗਿਆ ਤੇ ਹੁਣ ਰਹਿੰਦੀ ਕਸਰ ਤੂੰ ਛੱਡ ਰਿਹਾ। ਉਹ ਇੱਕ ਦਿਨ ਗਰੀਬ ਬੰਦਾ ਕੀ ਕਰਦਾ ਹੈ ਕਿ ਪਿੰਡ ਦੀ ਪਰੇ ਪੰਚਾਇਤ ਨੂੰ ਇਕੱਠਿਆਂ ਕਰਦਾ ਹੈ ਤੇ ਉਹਨਾਂ ਨੂੰ ਆਖਦਾ ਹੈ ਕਿ ਮੇਰਾ ਆਹ ਰੌਲਾ ਹੈ ਤੇ ਨਿਬੇੜਿਆ ਜਾਵੇ। ਤੇ ਕਹਿੰਦੇ ਜਿਹੜੀ ਪੰਚਾਇਤ ਹੈ, ਉਹ ਗਰੀਬ ਨੂੰ ਫੜਦੇ ਆ ਤੇ ਜ਼ਮੀਨ ਦੀ ਮਿਣਤੀ ਕਰਨੀ ਸ਼ੁਰੂ ਕਰ ਦਿੰਦੇ ਆ। ਜਦ ਜ਼ਮੀਨ ਮਿਣੀ ਜਾਂਦੀ ਏ ਤਾਂ ਕਹਿੰਦੇ ਆ ਕਿ ਜ਼ਮੀਨ ਦਾ ਠੀਕ ਹਿੱਸਾ ਉਹਨੂੰ ਕੋਈ 2 ਕਨਾਲ ਤੋਂ 2.5 ਕਨਾਲ ਜ਼ਮੀਨ ਏ ਜਿਹੜੀ, ਉਹ ਅਮੀਰ ਬੰਦੇ ਵੱਲ ਚਲੀ ਜਾਂਦੀ ਏ, ਉਹਨੂੰ ਦੇਣੀ ਆਉਂਦੀ ਏ। ਤਾਂ ਉੱਥੇ ਸਾਰੀ ਪੰਚਾਇਤ ਉਸ ਅਮੀਰ ਬੰਦੇ ਨੂੰ ਫੈਸਲਾ ਸੁਣਾਉਂਦੀ ਏ ਆਪਣੀ ਕਿ ਭਾਈ, ਤੇਰੇ ਥੱਲੇ ਇਸ ਗਰੀਬ ਦੀ, ਇਸ ਮਾਤੜ ਦੀ ਜ਼ਮੀਨ ਵਹਿ ਰਹੀ ਏ, ਵਗ ਰਹੀ ਏ, ਤੇ ਉਹ ਜ਼ਮੀਨ ਏ ਜਿਹੜੀ ਤੂੰ ਵੱਟ ਇੱਥੇ ਪਾ ਲਾ, ਨਿਸ਼ਾਨਦੇਹੀ ਕੀਤੀ ਜਾਂਦੀ ਏ ਤੇ ਇਸ ਨੂੰ ਇਹਦੀ ਜ਼ਮੀਨ ਦੇ ਦਿੱਤੀ ਜਾਂਦੀ। ਉਹ ਉੱਥੇ ਬਸ ਕਹਿੰਦੇ ਆ ਕਿ ਜਦੋਂ ਭੀੜ ਨੂੰ ਖਿਲਾਰਨਾ ਹੋਵੇ ਤੇ ਉਦੋਂ ਫਿਰ ਰੌਲਾ ਰੱਪਾ ਪਾਇਆ ਜਾਂਦਾ ਹੈ। ਤੇ ਕਹਿੰਦੇ ਕਿ ਉਹ ਜਿਹੜੀ ਪਰੇ ਪੰਚਾਇਤ ਹੁੰਦੀ ਹੈ, ਸਿਆਣੇ ਕਹਿੰਦੇ ਪਹਿਲਾਂ ਰੱਬ ਰੂਪ, ਉਹਨੂੰ ਰੱਬ ਮੰਨਿਆ ਜਾਂਦਾ ਹੈ ਕਿ ਜੋ ਪੰਚਾਇਤ ਪਰੇ ਦੇ ਬੰਦੇ ਫੈਸਲਾ ਕਰ ਦਿੰਦੇ ਸੀ, ਉਹਨਾਂ ਉਸ ਫੈਸਲੇ ਨੂੰ ਸਿਰ ਮੱਥੇ ਮੰਨਿਆ ਜਾਂਦਾ ਸੀ। ਉਹ ਇੱਕ ਹੁਕਮ ਹੁੰਦਾ ਸੀ, ਉਹਨੂੰ ਮੰਨ ਲੈਂਦੇ ਸੀ। ਪਰ ਕਈ ਇਹੋ ਜਿਹੇ ਗਿਰੇ ਹੋਏ ਲੋਕ, ਬੁਰੀ ਸੋਚ ਦੇ ਮਾਲਕ ਉਸ ਫੈਸਲੇ ਨੂੰ ਨਹੀਂ ਮੰਨਦੇ ਸੀ। ਤਾਂ ਉਹ ਆਖਣ ਲੱਗਾ ਕਿ ਨਹੀਂ, ਮੈਂ ਇਹ ਜ਼ਮੀਨ ਨਹੀਂ ਦੇਣੀ। ਪੰਚਾਇਤ ਦੇ ਬੰਦਿਆਂ ਨੇ ਬਥੇਰੇ ਹੱਥ ਪੱਲਾ ਜੋੜਿਆ ਕਿ ਉਹ ਗਰੀਬ ਏ ਤੇ ਉਹਦਾ ਹਿੱਸਾ ਏ ਜਿਹੜਾ ਬਣਦਾ ਏ, ਤੂੰ ਉਹਨੂੰ ਦੇ ਦੇ। ਤੇ ਕਹਿਣ ਲੱਗਾ ਕਿ ਮੈਂ ਨਹੀਂ ਦਿਆਂਗਾ। ਇਸੇ ਤਰ੍ਹਾਂ ਜਿਹੜੀ ਪੰਚਾਇਤ ਏ, ਉਹ ਹੱਥ ਪੱਲਾ ਜੋੜ ਕੇ ਆਪੋ ਆਪਣੇ ਘਰੇ ਚਲੇ ਜਾਂਦੇ ਆ ਤੇ ਫਿਰ ਗਰੀਬ ਬੰਦਾ ਏ ਵਿਚਾਰਾ, ਫਿਰ ਉਹ ਚੁੱਪ ਦਾ ਚੁੱਪ ਰਹਿ ਜਾਂਦਾ ਹੈ। ਸਮਾਂ ਲੰਘਦਾ ਜਾਂਦਾ ਏ। ਅਮੀਰ ਜਿਹੜਾ ਕਿਸਾਨ ਏ, ਉਹਦੇ ਦੋ ਲੜਕੇ ਨੇ, ਗਰੀਬ ਦਾ ਇੱਕ ਲੜਕਾ ਹੈ। ਤਾਂ ਉੱਥੇ ਖੇਤਾਂ ਦੇ ਵਿੱਚ ਰੋਜ਼ ਕਿਸੇ ਗੱਲ ਨੂੰ ਲੈ ਕੇ ਥੋੜ੍ਹੀ ਬਹੁਤੀ ਨੋਕ ਝੋਕ ਹੁੰਦੀ ਰਹਿਣੀ। ਤੇ ਅੱਜ ਕੀ ਹੈ ਕਿ ਉੱਥੇ ਜਿਹੜੀ ਉਹ ਲੜਾਈ ਹੈ, ਵੱਧ ਜਾਂਦੀ ਹੈ। ਉਹ ਜਿਹੜੀ ਥੋੜ੍ਹੀ ਬਹੁਤੀ ਨੋਕ ਝੋਕ ਹੈ, ਉਹ ਲੜਾਈ ਦਾ ਰੂਪ ਧਾਰਨ ਕਰ ਲੈਂਦੀ ਹੈ। ਤਾਂ ਕਹਿੰਦੇ ਜਿਹੜਾ ਗਰੀਬ ਬੰਦਾ ਸੀ, ਉਹਨੇ ਆਪਣਾ ਪੁੱਤ ਵਿਆਹਿਆ ਹੋਇਆ ਸੀ ਤੇ ਉਹਦੇ ਪੁੱਤ ਦੇ ਕੋਲ ਦੋ ਧੀਆਂ ਛੋਟੀਆਂ ਛੋਟੀਆਂ ਸੀ। ਗਰੀਬ ਬੰਦਾ ਘਰ ਬੈਠਾ, ਉਹਦਾ ਪੁੱਤਰ ਖੇਤਾਂ ਨੂੰ ਗਿਆ ਏ ਤੇ ਕਹਿੰਦੇ ਰਾਤ ਦਾ ਵੇਲਾ ਏ ਤੇ ਅਮੀਰ ਬੰਦੇ ਨੇ ਨੀਂਹ ਕੀ ਧਾਰੀ ਕਿ ਮੈਂ ਇਹਨੂੰ ਮਾਰ ਮੁਕਾਉਣਾ ਏ ਤੇ ਇਹਦੀ ਸਾਰੀ ਜ਼ਮੀਨ ਜਿਹੜੀ ਹੜੱਪ ਲੈਣੀ ਏ।
ਤਾਂ ਕਹਿੰਦੇ ਆ ਕਿ ਉਹਨੇ, ਜਿਹਨੂੰ ਆਪਾਂ ਕਹਿ ਸਕਦੇ ਆ ਕਿ ਇੱਕ ਬੰਦਾ CID ਵਾਲਾ, ਉਹ ਰੱਖ ਲੈਂਦਾ ਹੈ, ਅਮੀਰ ਬੰਦਾ, ਕਿ ਇਹ ਕਦੋਂ ਖੇਤਾਂ ਨੂੰ ਆਵੇ ਤੇ ਕਦੋਂ ਇਹਨੂੰ ਮਾਰ ਮੁਕਾਇਆ ਜਾਵੇ। ਕਹਿੰਦੇ ਕਿ ਉਹਦੇ ਬੱਚੇ ਆ ਜਿਹੜੇ ਲੜਕੇ, ਉਹ ਤਾਂ ਛੋਟੇ ਸੀ, ਉਹਨਾਂ ਨੂੰ ਲੈ ਕੇ ਨਹੀਂ ਆਉਂਦਾ, ਉਹ ਆਪ ਇਕੱਲਾ ਜਾਂਦਾ ਹੈ। ਤਾਂ ਉਧਰੋਂ ਜਿਹੜਾ ਗਰੀਬ ਬੰਦਾ ਹੈ, ਉਹਦਾ ਲੜਕਾ ਹੈ ਜਿਹੜਾ, ਉਹ ਖੇਤਾਂ ਦੇ ਵਿੱਚ ਆਪਣੀ ਕਣਕ ਨੂੰ ਪਾਣੀ ਲਾਉਣ ਆਇਆ ਹੈ, ਦੇਖਣ ਆਇਆ ਕਣਕ ਦਾ ਹਾਲ ਚਾਲ ਰਾਤ ਨੂੰ। ਤਾਂ ਕਹਿੰਦੇ ਕਿ ਉਹ ਉੱਥੇ ਕਿਸੇ ਗੱਲ ਨੂੰ ਲੈ ਕੇ ਉੱਥੇ ਫਿਰ ਬੋਲਣ ਲੱਗ ਜਾਂਦੇ ਆ। ਤਾਂ ਉਹ ਜਿਹੜੀ ਲੜਾਈ ਹੈ, ਬਹੁਤ ਜ਼ਿਆਦਾ ਦੋਹਾਂ ਦੇ ਵਿੱਚ ਵੱਧ ਜਾਂਦੀ ਹੈ। ਤਾਂ ਉਹ ਉੱਥੇ ਕੀ ਕਰਦਾ ਹੈ ਕਿ ਉਹਨੂੰ ਕਹੀ ਦੇ ਨਾਲ ਉਹਦੇ ਤੇ ਵਾਰ ਕਰਦਾ ਹੈ। ਉਹ ਬਹੁਤ ਹੱਥ ਪੱਲੇ ਜੋੜਦਾ ਹੈ ਕਿ ਤੂੰ ਮੇਰੀ ਭਾਵੇਂ ਸਾਰੀ ਜ਼ਮੀਨ ਲੈ ਲੈ, ਮੈਂ ਆਪਣੇ ਪਿਓ ਨੂੰ ਸਮਝਾ ਲੂੰ ਜਾ ਕੇ, ਤੇ ਮੇਰੀਆਂ ਛੋਟੀਆਂ ਛੋਟੀਆਂ ਦੋ ਧੀਆਂ ਨੇ ਤੇ ਉਹ ਰੁਲ ਜਾਣਗੀਆਂ, ਮੇਰੀ ਜਨਾਨੀ ਘਰ ਵਾਲੀ ਰੁਲ ਜਾਵੇਗੀ, ਤੂੰ ਮੇਰੇ ਤੇ ਰਹਿਮ ਕਰ। ਕਹਿੰਦੇ ਉਹ ਬੜੇ ਹੀ ਹੱਥ ਪੱਲੇ ਜੋੜਦਾ ਏ, ਪਰ ਉਹ ਜਿਹੜਾ ਬੰਦਾ, ਉਹਦੇ ਤੇ ਪੈਸੇ ਦਾ ਜਿਹੜਾ ਨਸ਼ਾ ਏ, ਉਹਨੂੰ ਚੜ੍ਹਿਆ ਹੋਇਆ, ਬਿਲਕੁਲ ਵੀ ਉਹਦੀ ਗੱਲ ਨਹੀਂ ਸੁਣਦਾ। ਤਾਂ ਕਹਿੰਦੇ ਆਖਰਕਾਰ ਉਹ ਖੇਤਾਂ ਦੇ ਵਿੱਚ ਹੀ ਉਹਨੂੰ ਕਹੀਆਂ ਦੇ ਨਾਲ ਹੀ ਕਹਿੰਦੇ ਉਹਦੇ ਤੇ ਵਾਰ ਕਰਕੇ ਉਹਨੂੰ ਮਾਰ ਮੁਕਾਉਂਦਾ। ਜਦ ਕਾਫੀ ਦੇਰ ਉਹ ਘਰ ਨਹੀਂ ਆਉਂਦਾ ਤਾਂ ਪਿਓ ਆਖਦਾ ਏ ਕਿ ਮੇਰਾ ਪੁੱਤ ਖੇਤਾਂ ਨੂੰ ਗਿਆ ਏ, ਹਜੇ ਤੱਕ ਬਹੁੜਿਆ ਨਹੀਂ। ਤਾਂ ਕਹਿੰਦੇ ਆ ਕਿ ਫਿਰ ਉਹ ਉਸਦਾ ਪਿਓ ਬਾਹਰ ਖੇਤਾਂ ਨੂੰ ਜਾਂਦਾ ਦੇਖਣ ਦੇ ਲਈ, ਤੇ ਉਹ ਕੀ ਤੱਕਦਾ ਹੈ ਕਿ ਉਸਦਾ ਪੁੱਤ ਏ ਜਿਹੜਾ ਲਹੂ ਲੁਹਾਨ ਹੋਇਆ, ਮਰਿਆ ਪਿਆ ਖੇਤ ਦੇ ਵਿੱਚ ਪਿਆ ਹੈ। ਉਹ ਉੱਚੀ ਉੱਚੀ ਰੋਂਦਾ ਕੁਰਲਾਉਂਦਾ ਘਰ ਆਉਂਦਾ, ਘਰੇ ਦੱਸਦਾ ਹੈ ਤੇ ਫਿਰ ਹੋਰ ਉਹ ਖੇਤਾਂ ਦੇ ਵਿੱਚ ਰਹਿੰਦੇ ਸੀ, ਪਿੰਡ ਦੇ ਵਿੱਚ ਸੁਨੇਹਾ ਪਹੁੰਚਦਾ ਏ ਕਿ ਆਹ ਗੱਲ ਹੋ ਗਈ, ਆਹ ਵਾਰਦਾਤ ਹੋ ਗਈ, ਤੇ ਕਹਿੰਦੇ ਪਿੰਡੋਂ ਕੁਝ ਬੰਦੇ ਆਉਂਦੇ ਨੇ ਤਾਂ ਉਸਦੀ ਲਾਸ਼ ਏ ਜਿਹੜੀ ਉਹ ਘਰੇ ਲਿਆਂਦੀ ਜਾਂਦੀ। ਤਾਂ ਪਿੰਡ ਦੇ ਸਭ ਲੋਕਾਂ ਨੂੰ ਪਤਾ ਸੀ ਕਿ ਇਹ ਕੰਮ ਕਿਸ ਦਾ ਹੈ, ਕਿਸ ਨੇ ਇਹ ਕਤਲ ਕੀਤਾ ਹੈ। ਤਾਂ ਉਹ ਉਸ ਨੂੰ, ਲੜਕੇ ਦੇ ਪਿਓ ਨੂੰ ਆਖਦੇ ਆ ਕਿ ਤੂੰ ਉਹਦੇ ਉੱਤੇ ਪੁਲਿਸ ਸਟੇਸ਼ਨ ਜਾ, ਥਾਣੇ ਵਿੱਚ ਜਾ ਕੇ ਤੇ ਇਹਦੇ ਉੱਤੇ ਪਰਚਾ ਦਰਜ ਕਰਵਾ। ਉਹ ਜਾਂਦਾ ਹੈ, ਪਰ ਕਹਿੰਦੇ ਆ ਕਿ ਜਿਹੜਾ ਕਾਨੂੰਨ ਹੈ, ਉਹ ਵੀ ਕਿਤੇ ਨਾ ਕਿਤੇ ਸ਼ਾਇਦ ਕੋਈ ਇਹੋ ਜਿਹੇ ਅਨਸਰ ਵਿੱਚ ਹੁੰਦੇ ਨੇ ਕਿ ਉਸ ਦਾ ਸਾਥ ਨਹੀਂ ਦਿੰਦੇ। ਪੈਸੇ ਵਾਲੇ ਦਾ ਪੱਲੜਾ ਹੈ ਜਿਹੜਾ, ਉਹ ਭਾਰੀ ਹੋ ਜਾਂਦਾ ਹੈ ਤੇ ਉਸ ਗਰੀਬ ਦੀ ਬਿਲਕੁਲ ਸੁਣਵਾਈ ਨਹੀਂ ਹੁੰਦੀ। ਤੇ ਆਖਰਕਾਰ ਪਿਓ ਰੋਂਦਿਆਂ ਧੋਂਦਿਆਂ ਆਪਣੇ ਪੁੱਤ ਦਾ ਸੰਸਕਾਰ ਕਰ ਦਿੰਦਾ ਹੈ। ਜਦ ਉਸਦੇ ਸਾਰੇ ਜਿਹੜੇ ਕਿਰਿਆ ਕਰਮ ਕੀਤੇ ਜਾਂਦੇ ਆ, ਤਾਂ ਕਹਿੰਦੇ ਆ ਕਿ ਫਿਰ ਉਸ ਵਕਤ ਕੀ ਹੁੰਦਾ ਹੈ ਕਿ ਉਹ ਜਿਹੜੀ ਨੂੰਹ ਹੈ, ਉਹਦਾ ਵਰਲਾਪ ਵੀ ਨਹੀਂ ਝੱਲਿਆ ਜਾਂਦਾ। ਤਾਂ ਕਹਿੰਦੇ ਕਿ ਉਸਦੇ ਪੇਕੇ ਉਸ ਨੂੰ ਲੈ ਜਾਂਦੇ ਆ, ਦੋ ਧੀਆਂ ਨੂੰ ਵੀ ਲੈ ਜਾਂਦੇ ਆ।
ਕਿ ਤੁਹਾਡੀ ਪਿੰਡ ਦੇ ਵਿੱਚ ਦੁਸ਼ਮਣੀ ਬਣ ਗਈ ਹੈ, ਪਤਾ ਨਹੀਂ ਕਿਹੜੇ ਵੇਲੇ ਕੋਈ ਹਾਦਸਾ ਵਾਪਰ ਜਾਣਾ ਹੈ, ਤੇ ਚੱਲ ਅਸੀਂ ਆਪਣੀ ਧੀ ਨੂੰ ਲੈ ਜਾਂਦੇ ਹਾਂ, ਤੁਹਾਨੂੰ ਮਿਲਾ ਲਿਜਾਇਆ ਕਰਾਂਗੇ, ਤੁਹਾਡੀਆਂ ਪੋਤੀਆਂ ਨੂੰ ਮਿਲਾ ਲਿਜਾਇਆ ਕਰਾਂਗੇ, ਕਦੇ ਤੁਸੀਂ ਆ ਜਾਇਆ ਕਰੋ। ਤਾਂ ਕਹਿੰਦੇ ਜਿਸ ਵਕਤ ਉਸ ਕਿਸਾਨ ਦੀਆਂ, ਉਸ ਬੰਦੇ ਦੀਆਂ ਦੋ ਪੋਤੀਆਂ ਤੇ ਇੱਕ ਨੂੰਹ ਹੈ ਜਿਹੜੀ, ਉਹ ਵੀ ਘਰੋਂ ਤੁਰ ਜਾਂਦੀਆਂ ਤੇ ਉਹਦੇ ਭਾਣੇ ਤਾਂ ਅੱਜ ਚੌਂ ਜੀਆਂ ਦੀ ਮੌਤ ਹੋ ਗਈ, ਘਰ ਸੁੰਨਾ ਹੋ ਗਿਆ, ਵਿਹੜਾ ਖਾਲੀ ਹੋ ਗਿਆ। ਬਹੁਤ ਜ਼ਿਆਦਾ ਘਰ ਦੇ ਵਿੱਚ ਫਿਰ ਕਲੇਸ਼ ਪੈਂਦਾ, ਸੱਥਰ ਵਿਛਦਾ ਏ, ਜਦ ਤਿੰਨ ਜੀ ਘਰੋਂ ਹੋਰ ਤੁਰ ਜਾਂਦੇ ਨੇ। ਸਾਲ ਭਰ ਉਹਨੇ ਬਹੁਤ ਜ਼ਿਆਦਾ ਦੁੱਖ ਝੱਲਿਆ, ਪਰ ਫਿਰ ਵੀ ਉਸ ਬੰਦੇ ਨੇ ਖੇਤਾਂ ਦੇ ਵਿੱਚ ਉਸ ਗਰੀਬ ਦਾ ਜੀਣਾ ਹਰਾਮ ਕਰ ਛੱਡਿਆ। ਤਾਂ ਆਖਰਕਾਰ ਸਾਰਾ ਕਹਿੰਦੇ ਪਿੰਡ ਏ ਉਸ ਗਰੀਬ ਦਾ ਸਾਥ ਦਿੰਦਾ ਹੈ ਕਿ ਅੱਗੇ ਤਾਂ ਕੁਝ ਨਹੀਂ ਹੋਇਆ, ਹੁਣ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੇਰਾ ਸਾਥ ਦਿੰਦੇ ਹਾਂ, ਤਾਂ ਇਸ ਬੰਦੇ ਨੂੰ ਆਪਾਂ ਸਜ਼ਾ ਦਵਾਈਏ, ਕਿਉਂਕਿ ਸਾਰਾ ਪਿੰਡ ਉਹਦੇ ਤੋਂ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਸਾਰੇ ਪਿੰਡ ਦੇ ਮੂੰਹ ਅੱਗੇ ਉਹ ਬੰਦਾ ਆ ਜਾਂਦਾ ਹੈ ਕਿ ਇਸ ਨੂੰ ਪੈਸੇ ਦਾ ਹੰਕਾਰ ਹੈ, ਕਿਉਂਕਿ ਹਰ ਸਰਕਾਰੀ ਦਰਬਾਰੇ ਉਹਦੀ ਚੱਲਦੀ ਸੀ, ਤਾਂ ਉਹ ਜਿੱਥੇ ਕਿਤੇ ਆਪਣੇ ਪੈਸੇ ਦਾ ਇਸਤੇਮਾਲ ਕਰ ਲੈਂਦਾ ਸੀ। ਤਾਂ ਆਖਰਕਾਰ ਸਾਰਾ ਪਿੰਡ ਬੜਾ ਦੁਖੀ ਹੋ ਜਾਂਦਾ ਹੈ। ਤਾਂ ਫਿਰ ਉਹ ਕੋਰਟ ਕਚਹਿਰੀਆਂ ਦੇ ਗੇੜੇ ਲਾਉਣੇ ਸ਼ੁਰੂ ਕਰ ਦਿੰਦੇ। ਪਿੰਡ ਦੇ ਲੋਕ ਉਸ ਗਰੀਬ ਮਾਤੜ ਬੰਦੇ ਦਾ ਸਾਥ ਦਿੰਦੇ ਨੇ। ਤਾਂ ਕਹਿੰਦੇ ਆ ਫਿਰ ਕਈ ਬੰਦੇ ਇਹੋ ਜਿਹੇ ਚੰਗੇ ਵੀ ਕਾਨੂੰਨ ਦੇ ਵਿੱਚ, ਸਾਡੇ ਕਾਨੂੰਨ ਦੇ ਰਖਵਾਲੇ ਆ ਜਾਂਦੇ ਆ ਤੇ ਉਹ ਫਿਰ ਕੀ ਕਰਦੇ ਆ ਕਿ ਉਹ ਫਿਰ ਉਸ ਦੋਸ਼ੀ ਨੂੰ ਸਜ਼ਾ ਦੇਣ ਤੇ ਤੁਲ ਜਾਂਦੇ ਆ। ਤਾਂ ਆਖਰਕਾਰ ਉਹਦੇ ਉੱਤੇ ਪਰਚਾ ਹੈ ਜਿਹੜਾ ਦਰਜ ਕੀਤਾ ਜਾਂਦਾ ਹੈ, ਤਾਂ ਉਸ ਮੁਜਰਮ ਨੂੰ ਉਸ ਕਤਲ ਦੇ ਵਿੱਚ ਫੜ ਕੇ ਕਾਨੂੰਨ ਹੈ ਜਿਹੜਾ ਉਹ ਆਪਣੇ ਹਵਾਲੇ ਕਰ ਲੈਂਦਾ, ਆਪਣੇ ਕੋਲ ਲੈ ਜਾਂਦਾ, ਕਾਨੂੰਨ ਉਸ ਨੂੰ ਜੇਲ੍ਹ ਦੇ ਅੰਦਰ ਲੈ ਜਾਂਦਾ ਹੈ। ਤੇ ਆਖਰਕਾਰ ਫਿਰ ਕਹਿੰਦੇ ਆ ਕਿ ਕੇਸ ਚੱਲਦਾ ਹੈ ਤੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਅਜੇ ਉਸ ਦੇ ਦੋ ਲੜਕੇ ਆ ਜਿਹੜੇ ਵਿਆਹੁਣ ਵਾਲੇ ਹੁੰਦੇ ਆ। ਤਾਂ ਕਹਿੰਦੇ ਕਿ ਉਸ ਬੰਦੇ ਦੀਆਂ ਉਸ ਵੇਲੇ ਅੱਖਾਂ ਉਘੜ ਜਾਂਦੀਆਂ ਨੇ, ਜਿਸ ਵਕਤ ਉਸ ਨੂੰ ਜੇਲ੍ਹ ਦੇ ਵਿੱਚ 20 ਸਾਲ ਦੀ ਸਜ਼ਾ ਦੇ ਲਈ ਬੰਦ ਕਰ ਦਿੱਤਾ ਜਾਂਦਾ ਹੈ। ਸਾਰਾ ਪਿੰਡ ਏ ਜਿਹੜਾ ਉਸ ਰੱਬ ਦਾ ਸ਼ੁਕਰਾਨਾ ਕਰਦੇ ਆ ਤੇ ਉਸ ਕਾਨੂੰਨ ਵਾਲਿਆਂ ਦਾ ਸ਼ੁਕਰਾਨਾ ਕਰਦੇ ਆ ਕਿ ਤੁਸੀਂ ਸਾਡਾ ਸਾਥ ਦਿੱਤਾ ਹੈ, ਇਸ ਬੰਦੇ ਨੂੰ ਕੋਈ ਨੱਥ ਨਹੀਂ ਸੀ ਪਾਉਂਦਾ। ਹੁਣ ਕੀ ਹੈ ਕਿ ਉਹਦੇ ਘਰ ਦੇ ਜਿਹੜੇ ਹਾਲਾਤ ਏ, ਦੇਖੋ, ਜਿਹਦੇ ਦੋ ਪੁੱਤ ਵਿਆਹੁਣ ਵਾਲੇ ਸੀ, ਇਕੱਲੀ ਮਾਂ ਕੀ ਕਰ ਸਕਦੀ ਹੈ? ਪਿਓ ਤੋਂ ਬਿਨਾਂ ਜਿਹੜੇ ਪੁੱਤ ਏ, ਉਹ ਫਿਰ ਖੁੱਲ੍ਹ ਬਹਾਰੇ ਹੋ ਜਾਂਦੇ ਆ। ਪੈਸਾ ਜਿਹੜਾ ਬਹੁਤ ਜ਼ਿਆਦਾ ਘਰ ਦੇ ਵਿੱਚ, ਮੰਡੀਰ ਦੇ ਵਿੱਚ ਬਹਿਣਾ, ਸ਼ਰਾਬਾਂ ਪੀਣੀਆਂ, ਨਸ਼ੇ ਕਰਨੇ, ਤੇ ਉਹ ਦੋਨੇ ਪੁੱਤ ਏ ਜਿਹੜੇ ਉਹ ਆਜ਼ਾਦ ਹੋ ਜਾਂਦੇ ਆ ਆਪਣੇ ਪਿਓ ਦੀ ਗੈਰ ਹਾਜ਼ਰੀ ਦੇ ਵਿੱਚ। ਜੇ ਕਿਧਰੇ ਮਾਂ ਕੁਝ ਆਖਦੀ ਤਾਂ ਉਸ ਦੇ ਨਾਲ ਕੁੱਟਮਾਰ ਕਰਦੇ।
ਤਾਂ ਫਿਰ ਕਹਿੰਦੇ ਆ ਕਿ ਮਾਂ ਨੇ ਬਹੁਤ ਸਮਝਾਉਣਾ, ਰੋਣਾ ਪਿੱਟਣਾ, ਤੇ ਫਿਰ ਉਹਨਾਂ ਦੋ ਲੜਕਿਆਂ ਦਾ ਵਿਆਹ ਵੀ ਹੈ ਜਿਹੜਾ ਪਿਓ ਦੀ ਗੈਰ ਹਾਜ਼ਰੀ ਦੇ ਵਿੱਚ ਹੋ ਜਾਂਦਾ ਹੈ। ਮਾਂ ਆਪਣੇ ਦੋਨਾਂ ਪੁੱਤਾਂ ਨੂੰ ਵਿਆਹ ਲੈਂਦੀ ਹੈ। ਹੁਣ ਕੀ ਹੈ ਕਿ ਅਗਾਂਹ ਉਹਨਾਂ ਦੇ ਬੱਚੇ ਵੀ ਹੋ ਜਾਂਦੇ ਨੇ। ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਫਿਰ ਉਸ ਦੇ ਜਿਹੜੇ ਮਾੜੇ ਦਿਨ ਨੇ ਉਹ ਸ਼ੁਰੂ ਹੋ ਜਾਂਦੇ ਆ। ਤਾਂ ਕਹਿੰਦੇ ਆ ਕਿ ਅੱਜ ਕੀ ਹੈ ਕਿ ਉਹ ਬੰਦਾ ਹੈ ਜਿਹੜਾ ਆਪਣੀ 20 ਸਾਲ ਦੀ ਸਜ਼ਾ ਕੱਟ ਕੇ ਵਾਪਸ ਜਦ ਘਰ ਆਉਂਦਾ ਹੈ, ਤਾਂ ਪੁੱਤਰਾਂ ਨੂੰ ਕੋਈ ਚਾਅ ਨਹੀਂ ਚੜ੍ਹਦਾ ਕਿ ਸਾਡਾ ਪਿਓ ਹੈ ਜਿਹੜਾ ਵਾਪਸ ਘਰ ਆ ਗਿਆ। ਸਗੋਂ ਉਹ ਦੁਖੀ ਹੋ ਜਾਂਦੇ ਆ ਕਿ ਸਾਡੀ ਹੁਣ ਇਹ ਨੋਕਾ ਟੋਕੀ ਕਰੇਗਾ। ਤੇ ਜ਼ਮੀਨ ਦਾ ਕਾਫੀ ਹਿੱਸਾ ਹੈ ਜਿਹੜਾ ਉਸਦੇ ਦੋਵੇਂ ਪੁੱਤ ਜਿਹੜੇ ਵੇਚ ਕੇ ਖਾ ਜਾਂਦੇ ਆ, ਪੈਸੇ ਦੀ ਬਹੁਤ ਬਰਬਾਦੀ ਕਰਦੇ ਆ। ਅੱਜ ਕੀ ਏ ਕਿ ਖੇਤਾਂ ਦੇ ਵਿੱਚ ਫਸਲ ਹੈ ਜਿਹੜੀ ਪੱਕ ਚੁੱਕੀ ਏ ਤੇ ਫਸਲ ਦੀ ਕਟਾਈ ਹੋਈ ਏ ਤੇ ਫਸਲ ਨੂੰ ਵੇਚਣ ਦੇ ਲਈ ਅਨਾਜ ਮੰਡੀ ਦੇ ਵਿੱਚ ਸੁੱਟਿਆ ਜਾਂਦਾ ਏ। ਤਾਂ ਕਹਿੰਦੇ ਆ ਕਿ ਇੱਕ ਪੁੱਤ ਏ ਜਿਹੜਾ ਉਹ ਖੇਤਾਂ ਦੇ ਵਿੱਚ, ਅਨਾਜ ਮੰਡੀ ਦੇ ਵਿੱਚ ਚਲਿਆ ਜਾਂਦਾ ਹੈ ਆਪਣੀ ਫਸਲ ਨੂੰ ਵੇਚਣ ਦੇ ਲਈ। ਰਾਤ ਉੱਥੇ ਉਹਨੂੰ ਰਹਿਣਾ ਪੈਂਦਾ ਹੈ। ਦੂਜਾ ਪੁੱਤਰ ਏ ਜਿਹੜਾ ਉਹ ਘਰੇ ਆ, ਕਿਉਂਕਿ ਉਹਨਾਂ ਦੀ ਅਕਸਰ ਹੀ ਆਪਣੇ ਪਿਓ ਦੇ ਨਾਲ ਦੋਹਾਂ ਭਰਾਵਾਂ ਦੀ ਲੜਾਈ ਹੁੰਦੀ ਰਹਿੰਦੀ ਸੀ ਕਿ ਜਿਹੜੀ ਜ਼ਮੀਨ ਹੈ ਸਾਡੇ ਨਾਂ ਕਰਵਾ ਦੇ। ਤੇ ਪਿਓ ਕਹਿੰਦਾ ਸੀ ਕਿ ਨਹੀਂ, ਇਹ ਜ਼ਮੀਨ ਹੈ ਜਿਹੜੀ ਤੁਹਾਡੇ ਨਾਂ ਨਹੀਂ ਕਰਵਾਈ ਜਾਏਗੀ, ਕਿਉਂਕਿ ਜਿਹੜੀ ਜ਼ਮੀਨ ਦਾ ਹਿੱਸਾ ਜਿੰਨਾ ਕੁ ਉਹਨਾਂ ਦੀ ਮਾਂ ਦੇ ਨਾਂ ਸੀ, ਉਸ ਹਿੱਸੇ ਨੂੰ ਵੇਚ ਕੇ ਖਾ ਚੁੱਕੇ ਸੀ। ਤੇ ਉਹ ਆਖਦਾ ਸੀ ਕਿ ਜਿਹੜੀ ਜ਼ਮੀਨ ਮੇਰੇ ਨਾਂ ਹੈ, ਉਹ ਮੇਰੇ ਨਾਂ ਹੀ ਰਹੇਗੀ, ਕਿਉਂਕਿ ਜੇਕਰ ਤੁਹਾਡੇ ਨਾਮ ਉਹ ਜ਼ਮੀਨ ਹੈ ਜਿਹੜੀ ਕਰ ਦਿੱਤੀ ਜਾਵੇਗੀ, ਤਾਂ ਤੁਸੀਂ ਉਸ ਜ਼ਮੀਨ ਨੂੰ ਵੇਚ ਕੇ ਖਾ ਜਾਓਗੇ, ਕਿਉਂਕਿ ਉਸਨੇ ਠੱਗੀਆਂ ਮਾਰ ਕੇ ਉਹ ਜ਼ਮੀਨ ਹੈ ਜਿਹੜੀ ਖਰੀਦੀ ਸੀ ਲੋਕਾਂ ਦੇ ਨਾਲ ਬੁਰੇ ਭਲੇ ਵਰਤਾਓ ਕਰਕੇ। ਤੇ ਆਖਰਕਾਰ ਕਹਿੰਦੇ ਆ ਕਿ ਅੱਜ ਇਹ ਜਿਹੜਾ ਕੀ ਹੈ ਕਿ ਇੱਕ ਭਰਾ ਅਨਾਜ ਮੰਡੀ ਦੇ ਵਿੱਚ ਬੈਠਾ ਹੈ ਆਪਣੀ ਫਸਲ ਦੀ ਰਖਵਾਲੀ ਕਰਨ ਦੇ ਲਈ, ਤੇ ਦੂਜਾ ਭਰਾ ਕੀ ਕਰਦਾ ਹੈ ਕਿ ਆਪਣੇ ਦੋਸਤਾਂ ਦੇ ਨਾਲ ਰਲ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਅੱਜ ਮੇਰਾ ਪਿਓ ਜਿਹੜਾ ਇਕੱਲਾ ਘਰੇ ਆ, ਕਿਉਂਕਿ ਦੋਨੇ ਉਹਦੇ ਲੜਕੇ ਜਿਹੜੇ ਅਲੱਗ-ਅਲੱਗ ਹੋ ਜਾਂਦੇ ਆ। ਅੱਜ ਉਸਦੀ ਮਾਂ ਹੈ ਜਿਹੜੀ ਆਪਣੇ ਦੂਜੇ ਪੁੱਤ ਦੇ ਘਰ ਸੌਂ ਜਾਂਦੀ ਹੈ ਕਿ ਮੇਰੀ ਨੂੰਹ ਇਕੱਲੀ ਹੈ। ਤੇ ਉਹ ਉੱਧਰ ਆਪਣੇ ਘਰ ਪਿਆ ਹੁੰਦਾ ਹੈ ਜਿਹੜਾ ਬਜ਼ੁਰਗ ਹੈ, ਉਹ ਆਪਣੇ ਇੱਕ ਲੜਕੇ ਦੇ ਨਾਲ ਮਾਂ ਪਿਓ ਰਹਿੰਦਾ, ਇੱਕ ਲੜਕਾ ਜਿਹੜਾ ਉਹ ਅਲੱਗ ਰਹਿੰਦਾ ਹੈ। ਤੇ ਕਹਿੰਦੇ ਕਿ ਉਹ ਕੀ ਕਰਦਾ ਹੈ ਕਿ ਉਹਨੂੰ ਅੱਜ ਮੌਕਾ ਹੈ ਜਿਹੜਾ ਮਿਲ ਜਾਂਦਾ ਹੈ ਕਿ ਮਾਂ ਮੇਰੀ ਅੱਜ ਮੇਰੀ ਭਰਜਾਈ ਦੇ ਕੋਲ ਸੁੱਤੀ ਪਈ ਏ, ਮੇਰੇ ਭਰਾ ਦੇ ਘਰ। ਤਾਂ ਕਹਿੰਦੇ ਉਹ ਕੀ ਕਰਦਾ ਹੈ ਕਿ ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਅੱਜ ਮੌਕਾ ਹੈ, ਕਿਉਂਕਿ ਮੇਰਾ ਪਿਓ ਹੈ ਜਿਹੜਾ ਮੈਨੂੰ ਕੋਈ ਪੈਸਾ ਧੇਲਾ ਨਹੀਂ ਦਿੰਦਾ ਗਾ। ਜਦੋਂ ਦਾ ਇਹ ਘਰ ਆਇਆ, ਵਾਗਡੋਰ ਇਹਨੇ ਸਾਂਭੀ ਹੋਈ ਹੈ, ਤੇ ਜਿੰਨੀ ਦੇਰ ਤੀਕਰ ਇਹਨੂੰ ਮਾਰ ਨਹੀਂ ਮੁਕਾਉਂਦਾ, ਉਨੀ ਦੇਰ ਤੱਕ ਜ਼ਮੀਨ ਹੈ ਜਿਹੜੀ ਸਾਨੂੰ ਨਹੀਂ ਮਿਲੇਗੀ। ਤਾਂ ਕਹਿੰਦੇ ਕਿ ਦੋਨਾਂ ਭਰਾਵਾਂ ਦੀ ਕਿਤੇ ਨਾ ਕਿਤੇ ਸਾਜ਼ਿਸ਼ ਸੀ, ਚਾਲ ਸੀ। ਇੱਕ ਉੱਥੇ ਅਨਾਜ ਮੰਡੀ ਦੇ ਵਿੱਚ ਬੈਠ ਜਾਂਦਾ ਹੈ ਤੇ ਦੂਜਾ ਹੈ ਜਿਹੜਾ ਘਰ ਆਪਣੇ ਪਿਓ ਨੂੰ ਮਾਰ ਮੁਕਾਉਣ ਦੀ ਨੀਂਹ ਧਰ ਲੈਂਦਾ ਹੈ।
ਤੇ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਤੇ ਆਪਣੇ ਪਿਓ ਨੂੰ ਆਪਣੇ ਘਰ ਦੇ ਵਿੱਚ ਲੱਗੀ ਹੋਈ ਜਿਹੜੀ ਨਿੰਮ ਸੀ, ਦਰਖਤ ਸੀ, ਉਹਦੇ ਨਾਲ ਰੱਸਾ ਪਾ ਕੇ ਤੇ ਉਹਨੂੰ ਉੱਥੇ ਫਾਹ ਦੇ ਕੇ ਮਾਰ ਦਿੰਦਾ ਹੈ। ਆਪ ਸੁੱਤੇ ਰਹਿੰਦੇ ਆ। ਜਦ ਉਸਦੀ ਮਾਂ ਸਵੇਰੇ ਉੱਠ ਕੇ ਘਰ ਆਉਂਦੀ ਤਾਂ ਉਹ ਕੀ ਤੱਕਦੀ ਹੈ ਕਿ ਜਿਹੜਾ ਉਹਨਾਂ ਮੁੰਡਿਆਂ ਦਾ ਪਿਓ ਸੀ, ਉਸਦਾ ਘਰ ਵਾਲਾ ਸੀ, ਉਹ ਰੱਸੇ ਦੇ ਨਾਲ ਲਮਕ ਰਿਹਾ ਦਰਖਤ ਦੇ ਨਾਲ। ਤਾਂ ਉਸਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ, ਰੌਲਾ ਪਾ ਦਿੱਤਾ। ਪਿੰਡ ਦੇ ਲੋਕ ਜਿਹੜੇ ਇਕੱਠੇ ਹੋ ਜਾਂਦੇ, ਕੀ ਹੋਇਆ, ਕੀ ਹੋਇਆ? ਪਰ ਕਹਿੰਦੇ ਆ ਕਿ ਵੀ ਪਿੰਡ ਵਾਲੇ ਆਖਦੇ ਆ ਕਿ ਇਸ ਦੀ ਜੇ ਦੁਸ਼ਮਣੀ ਹੈ ਤਾਂ ਉਸ ਗਰੀਬ, ਉਸ ਮਾਤੜ ਦੇ ਨਾਲ ਹੈ, ਪਰ ਉਹ ਇੰਨੇ ਜੋਗਾ ਨਹੀਂ ਕਿ ਇਹਨੂੰ ਫਾਹ ਦੇ ਸਕੇ। ਵੀ ਇਹ ਦਾਲ ਦੇ ਵਿੱਚ ਕੁਝ ਕਾਲਾ ਹੈ, ਕਿਸੇ ਹੋਰ ਦੀ ਕਰਤੂਤ ਹੈ। ਤਾਂ ਪਿੰਡ ਵਾਲਿਆਂ ਨੂੰ ਇਹ ਵੀ ਬਿਲਕੁਲ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਸੀ ਪਿੰਡ ਵਾਲੇ ਕਿ ਇਸ ਦੇ ਜਿਹੜੇ ਪੁੱਤਰ ਨੇ, ਉਹ ਰੋਜ਼ ਪੈਸੇ ਧੇਲੇ ਨਸ਼ਿਆਂ ਕਰਕੇ ਇਹਨਾਂ ਦੇ ਘਰ ਲੜਾਈ ਰਹਿੰਦੀ ਹੈ, ਤਾਂ ਸ਼ਾਇਦ ਇਹਦੇ ਪੁੱਤਰਾਂ ਨੇ ਹੀ ਇਹਨੂੰ ਮਾਰ ਮੁਕਾਇਆ। ਫਿਰ ਇਸੇ ਤਰ੍ਹਾਂ ਉਸ ਗਰੀਬ ਮਾਤੜ ਤੋਂ ਤਫਤੀਸ਼ ਕੀਤੀ ਜਾਂਦੀ ਹੈ, ਉਹਦੇ ਤੋਂ ਪੁੱਛਿਆ ਦੱਸਿਆ ਜਾਂਦਾ ਹੈ, ਪਰ ਪੁੱਛਗਿੱਛ ਦੇ ਦੌਰਾਨ ਉਹਦੇ ਕੋਲੋਂ ਕੋਈ ਵੀ ਸਬੂਤ ਹੈ ਜਿਹੜਾ ਨਹੀਂ ਮਿਲਦਾ। ਤੇ ਆਖਰਕਾਰ ਜਿਹੜਾ ਉਸਦਾ ਪੁੱਤ ਘਰੇ ਸੀ, ਜਿਹੜੀ ਸ਼ੱਕ ਦੀ ਸੂਈ ਏ, ਸ਼ੱਕ ਦੇ ਦਾਇਰੇ ਦੇ ਵਿੱਚ ਉਸਦਾ ਲੜਕਾ ਆਪ ਆ ਜਾਂਦਾ ਹੈ। ਕਹਿੰਦੇ ਸੰਸਕਾਰ ਤਾਂ ਕਰ ਦਿੱਤਾ ਜਾਂਦਾ ਹੈ, ਪਰ ਪੁਲਿਸ ਹੈ, ਜਿਹੜਾ ਕਾਨੂੰਨ ਹੈ, ਉਸਦੇ ਹੱਥ ਬਹੁਤ ਲੰਮੇ ਆ। ਜੇਕਰ ਉਹ ਚਾਹੇ ਤਾਂ ਉਹ ਕੀ ਨਹੀਂ ਕਰ ਸਕਦੇ। ਦੋਸ਼ੀ ਨੂੰ ਕਿਤੋਂ ਵੀ ਉਹ ਲੱਭ ਕੇ ਲੈ ਆਉਂਦੇ ਨੇ। ਤਾਂ ਫਿਰ ਸਾਰਾ ਪਿੰਡ ਜ਼ੋਰ ਪਾਉਂਦਾ ਹੈ ਕਿ ਨਹੀਂ, ਇਸ ਦੇ ਪੁੱਤਰਾਂ ਦੀ ਕਰਤੂਤ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ। ਤਾਂ ਫਿਰ ਕਹਿੰਦੇ ਆ ਕਿ ਆਖਰਕਾਰ ਫਿਰ ਜਿਹੜਾ ਕਾਨੂੰਨ ਹੈ, ਉਹ ਉਹਨਾਂ ਦੋਨਾਂ ਜਾਣਿਆਂ ਨੂੰ ਫੜ ਕੇ ਜਦ ਪੁਲਿਸ ਹਿਰਾਸਤ ਦੇ ਵਿੱਚ ਲਿਜਾਇਆ ਜਾਂਦਾ ਹੈ, ਸਾਰਾ ਪਿੰਡ ਸਾਥ ਦਿੰਦਾ ਹੈ ਕਾਨੂੰਨ ਦਾ। ਤੇ ਕਹਿੰਦੇ ਫਿਰ ਉੱਥੇ ਜਦੋਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਏ, ਉਹਨਾਂ ਤੇ ਦਬਾਅ ਪਾਇਆ ਜਾਂਦਾ ਹੈ ਤੇ ਆਖਰਕਾਰ ਉਹ ਫਿਰ ਮੰਨ ਜਾਂਦਾ ਹੈ ਕਿ ਮੈਂ ਖੁਦ ਆਪ ਆਪਣੇ ਪਿਓ ਨੂੰ ਮਾਰ ਕੇ ਤੇ ਰੱਸੇ ਦੇ ਨਾਲ ਗਲਾ ਘੁੱਟ ਕੇ ਉਹਨੂੰ ਮਾਰਿਆ ਸੀ ਤੇ ਫਿਰ ਟੰਗ ਦਿੱਤਾ ਸੀ ਉੱਥੇ। ਸਾਰੀ ਗੱਲਬਾਤ ਦੱਸਦਾ ਹੈ ਕਿ ਮੇਰੇ ਪਿਓ ਨੇ ਮੇਰੇ ਅੱਗੇ ਬਹੁਤ ਜ਼ਿਆਦਾ ਹੱਥ ਪੱਲਾ ਜੋੜਿਆ ਸੀ ਕਿ ਮੈਂ ਜ਼ਮੀਨ ਤੇਰੇ ਨਾਮ ਕਰ ਦਿਆਂਗਾ, ਤੁਹਾਡੇ ਦੋਵਾਂ ਭਰਾਵਾਂ ਦੇ ਨਾਮ ਕਰ ਦਿਆਂਗਾ, ਮੈਨੂੰ ਮਾਰ ਨਾ। ਕਹਿੰਦੇ ਸਾਰੀ ਜਿਹੜੀ ਗੱਲਬਾਤ ਹੈ ਨਾ, ਉਸਦੇ ਪੁੱਤਰਾਂ ਨੇ ਦੋਨਾਂ ਨੇ ਖੁਦ ਆਪ ਸਾਰੇ ਪਿੰਡ ਦੇ ਲੋਕਾਂ ਦੇ ਸਾਹਮਣੇ ਆਪਣਾ ਜਿਹੜਾ ਕੀਤਾ ਹੋਇਆ ਗੁਨਾਹ ਹੈ, ਉਹ ਕਬੂਲ ਕੀਤਾ। ਤਾਂ ਫਿਰ ਉਹ ਜਿਹੜਾ ਮਾਤੜ ਹੈ ਨਾ, ਉਹ ਕਹਿੰਦਾ ਕਿ ਠੀਕ ਹੈ, ਕਿ ਮੇਰੇ ਪੁੱਤ ਨੇ ਵੀ ਇੰਜ ਹੀ ਇਹਦੇ ਅੱਗੇ ਹੱਥ ਪੱਲੇ ਜੋੜੇ ਹੋਣਗੇ ਕਿ ਮੈਨੂੰ ਇੱਕ ਵਾਰ ਬਖਸ਼ ਦੇ। ਤਾਂ ਕਹਿੰਦੇ ਸਾਰਾ ਪਿੰਡ ਉਸ ਵਕਤ ਕਹਿੰਦਾ ਹੈ ਕਿ ਇਹਨੂੰ ਇਹਦੀ ਸਜ਼ਾ ਹੈ ਜਿਹੜੀ ਇੱਥੇ ਹੀ ਮਿਲ ਗਈ, ਕਿਉਂਕਿ ਉਹ 20 ਸਾਲ ਦੀ ਸਜ਼ਾ ਤਾਂ ਉੱਥੇ ਕੱਟ ਆਇਆ ਸੀ, ਉਹ ਤਾਂ ਕਾਨੂੰਨ ਨੇ ਦਿੱਤੀ ਸੀ। ਉਹ ਤਾਂ ਕਈ ਗੁਣਾ ਹੈ ਜਿਹੜੀ ਉਹ ਸਜ਼ਾ ਹੈ ਉਹਨੂੰ ਸੌਖੀ ਲੱਗੀ ਕੱਟਣੀ, ਪਰ ਜਿਸ ਵਕਤ ਉਹ ਘਰ ਆਉਂਦਾ ਹੈ ਤੇ ਘਰ ਦੇ ਹਾਲਾਤ, ਜਿਹੜਾ ਉਹਨੇ ਸਮਰਾਜ ਰਚਿਆ ਹੁੰਦਾ ਹੈ, ਉਹਨੂੰ ਢਹਿੰਦੇ ਹੋਏ ਨੂੰ ਦੇਖਦਾ ਹੈ, ਤਾਂ ਫਿਰ ਬੜਾ ਦੁਖੀ ਹੁੰਦਾ ਹੈ ਕਿ ਮੇਰੇ ਘਰ ਦਾ ਮਾਹੌਲ ਜਿਹੜਾ ਕਿਹੋ ਜਿਹਾ ਹੋ ਚੁੱਕਿਆ ਹੈ, ਨੂੰਹਾਂ ਪੁੱਤ ਕਹਿਣੇ ਤੋਂ ਬਾਹਰ ਨੇ ਤੇ ਕਈ ਕੁਛ ਵਿਕ ਚੁੱਕਿਆ, ਜ਼ਮੀਨ ਦਾ ਕਾਫੀ ਹਿੱਸਾ ਵਿਕ ਚੁੱਕਿਆ। ਤੇ ਕਹਿੰਦੇ ਉਸ ਵਕਤ ਉਹਨੂੰ ਫਿਰ ਪਤਾ ਲੱਗਦਾ ਹੀ ਹੋਵੇਗਾ ਸ਼ਾਇਦ ਕਿਤੇ ਨਾ ਕਿਤੇ ਕਿ ਮੈਂ ਜਿਹੜਾ ਪਾਪ ਕੀਤਾ ਸੀ, ਉਹ ਮੇਰੇ ਘਰ ਹੈ ਜਿਹੜਾ, ਉਸ ਦੀ ਸਜ਼ਾ ਮੈਨੂੰ ਆਪਣੇ ਘਰੋਂ ਹੀ ਮਿਲੇਗੀ। ਤਾਂ ਫਿਰ ਕਹਿੰਦੇ ਉਹਦੇ ਪੁੱਤ ਨੇ ਜਦੋਂ ਸਾਰਾ ਗੁਨਾਹ ਕਬੂਲ ਕੀਤਾ ਪਿੰਡ ਵਾਲਿਆਂ ਦੇ ਸਾਹਮਣੇ, ਤਾਂ ਕਹਿੰਦੇ ਸਾਰੇ ਪਿੰਡ ਵਾਲੇ ਫਿਰ ਕਹਿੰਦੇ ਆ ਕਿ ਠੀਕ ਹੈ ਕਿ ਇਹਦੇ ਅੱਗੇ ਵੀ ਉਹਨੇ ਹੱਥ ਪੱਲੇ ਜੋੜੇ ਹੋਣਗੇ, ਅੱਜ ਇਹਦੇ ਪੁੱਤਰਾਂ ਨੇ ਉਹਨੂੰ, ਆਪਣੇ ਪਿਓ ਨੂੰ ਮਾਰ ਮੁਕਾਇਆ। ਤਾਂ ਫਿਰ ਕਹਿੰਦੇ ਕਿ ਦੋਨਾਂ ਪੁੱਤਾਂ ਨੂੰ ਜਿਹੜਾ ਕਾਨੂੰਨ ਹੈ ਫਿਰ ਲੈ ਜਾਂਦਾ ਹੈ ਤੇ ਉਹਨੂੰ ਫਿਰ 20-20 ਸਾਲ ਦੀ ਸਜ਼ਾ ਹੈ ਜਿਹੜੀ ਉਹਨਾਂ ਨੂੰ ਸੁਣਾਈ ਜਾਂਦੀ ਹੈ। ਸੋ ਇਸ ਕਹਾਣੀ ਨੂੰ ਸੁਣ ਕੇ, ਕਿਉਂਕਿ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਦੋਂ ਆਪਾਂ ਉਹਨਾਂ ਨੂੰ ਸੁਣਦੇ ਹਾਂ ਨਾ, ਸਾਡੀ ਰੂਹ ਤੱਕ ਕੰਬ ਜਾਂਦੀ ਹੈ ਕਿ ਕੀ ਇਹੋ ਜਿਹੇ ਵੀ ਲੋਕ ਹੈਗੇ ਨੇ ਇਸ ਦੁਨੀਆ ਦੇ ਵਿੱਚ ਕਿ ਜਿਹੜੇ ਇੰਨਾ ਪਾਪ ਕਰ ਜਾਂਦੇ ਨੇ ਤੇ ਪਾਪ ਕਰਨ ਲੱਗਿਆਂ ਇੱਕ ਹੰਝ ਨਹੀਂ ਉਹਨਾਂ ਦੀ ਡਿੱਗਦੀ, ਇੱਕ ਅੱਥਰੂ ਨਹੀਂ ਡਿੱਗਦਾ, ਕਿ ਉਹ ਸੋਚਦੇ ਹੀ ਨਹੀਂ ਕਿ ਅਸੀਂ ਕਿਹੜਾ ਕਰਮ ਕਰਨ ਲੱਗੇ ਆਂ ਤੇ ਇਹਦੀ ਸਜ਼ਾ ਕਿਤੇ ਸਾਨੂੰ ਭੋਗਣੀ ਨਾ ਪਵੇ। ਤੇ ਕਈ ਵਾਰ ਕੀ ਹੁੰਦਾ ਹੈ ਕਿ ਉਹ ਇੱਥੇ ਹੀ ਆਪਣੀਆਂ ਸਜ਼ਾਵਾਂ ਭੋਗ ਜਾਂਦੇ ਨੇ ਤੇ ਸਾਰੀ ਦੁਨੀਆ ਉਹਨਾਂ ਨੂੰ ਦੇਖਦੀ ਹੈ। ਤਾਂ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਉਹਦੇ ਤੋਂ ਬੜੇ ਲੋਕਾਂ ਨੂੰ ਸਿੱਖਣ ਦੇ ਲਈ ਮਿਲਦਾ ਹੈ, ਸਿੱਖਿਆ ਮਿਲ ਜਾਂਦੀ ਹੈ ਕਿ ਜਿਹੜੇ ਕੀਤਾ ਹੋਇਆ ਪਾਪ ਹੈ, ਉਹਦੀ ਸਜ਼ਾ ਹੈ ਜਿਹੜੀ ਰੱਬ ਹੈ ਜਿਹੜਾ ਉਹ ਨਾਲ ਦੀ ਨਾਲ ਦੇ ਹੀ ਦਿੰਦਾ ਹੈ। ਸੋ ਉਸ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ, ਕਿਸੇ ਦੇ ਹੱਥੋਂ ਇੰਨਾ ਬੁਰਾ ਕਰਮ ਨਾ ਕਰਾਈਂ, ਹਰ ਇੱਕ ਨੂੰ ਸੁਮੱਤ ਬਖਸ਼ਿਓ ਮੇਰੇ ਪਰਮਾਤਮਾ। ਸੋ ਇਸੇ ਦੇ ਨਾਲ ਹੀ ਆਪਣੀ ਜਿਹੜੀ ਅੱਜ ਦੀ ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।